ਛੇ ਮਹੀਨੇ ਹੋ ਗਏ ਨੇ ਹੁਣ ਰਾਜਸਥਾਨ 'ਚ ਸਰਕਾਰ ਬਣੀ, ਕਿੰਨਾ ਕੁ ਫਰਕ ਵੇਖਦੇ ਹੋ ਪਹਿਲਾਂ ਤੇ ਹੁਣ ਨਾਲੋਂ?
ਹਾਂਜੀ ਹਾਂਜੀ ਹਾਂਜੀ। ਇੱਕ ਤਾਂ ਸਾਡਾ ਅੱਡਾ ਮਨਜ਼ੂਰ ਨਹੀਂ ਹੋਈ ਜਾਂਦਾ।
ਤੇ ਅੱਡਾ ਜਿਹੜਾ ਮਨਜ਼ੂਰ ਤੁਸੀਂ ਕਰਾਉਣ ਲੱਗੇ ਹੋਏ ਹੋ, ਇਹ ਕਿੰਨੇ ਕੁ ਦੇਰ ਦੀ ਇਹ ਮੰਗ ਲਟਕ ਰਹੀ ਹੈ?
ਹਾਂਜੀ। ਆਹ ਤਾਂ ਬਾਈ ਜੀ ਘੱਟੋ ਘੱਟ ਵੀ ਤਿੰਨ ਚਾਰ ਸਾਲ ਹੋ ਗਏ।
ਤਿੰਨ ਚਾਰ ਸਾਲ ਹੋ ਗਏ ਭਾਜੀ।
ਕੋਈ ਸੁਵਿਧਾ ਨਹੀਂ ਇੱਥੇ ਪਾਣੀ ਦੀ ਜਾਂ ਕੋਈ ਸ਼ੈੱਡ ਦੀ, ਕੋਈ ਸੁਵਿਧਾ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ Public Guardian News. ਤਾਂ ਦੇਸ਼ ਭਰ ਦੇ ਵਿੱਚ ਲੋਕ ਸਭਾ ਦੇ ਇਲੈਕਸ਼ਨ ਹੋ ਕੇ ਹਟੇ ਨੇ। ਇਸ ਤੋਂ ਪਹਿਲਾਂ ਅਸੀਂ ਰਾਜਸਥਾਨ ਸੀ, ਰਾਜਸਥਾਨ ਦੇ ਵਿੱਚ ਵਿਧਾਨ ਸਭਾ ਦੇ ਇਲੈਕਸ਼ਨ ਹੋਏ ਸੀ। ਤਾਂ ਹੁਣ ਛੇ ਮਹੀਨੇ ਇੱਥੇ ਸਰਕਾਰ ਬਣੀ ਨੂੰ ਹੋ ਗਏ ਨੇ ਤੇ ਪਹੁੰਚੇ ਹਾਂ ਅਸੀਂ ਸ਼੍ਰੀ ਗੰਗਾਨਗਰ। ਤਾਂ ਇੱਥੇ ਪਹਿਲੋਂ ਵੀ ਜੋ ਟੈਕਸੀ ਸਟੈਂਡ ਹੈ, ਇੱਥੇ ਅਸੀਂ ਸਾਥੀਆਂ ਦੇ ਨਾਲ ਗੱਲਬਾਤ ਕੀਤੀ ਸੀ, ਟੈਕਸੀ ਸਟੈਂਡ ਦਿਆਂ ਦੇ ਨਾਲ, ਤੇ ਉਹਨਾਂ ਦੀਆਂ ਕੁਝ ਮੰਗਾਂ ਸੀ, ਉਹਨਾਂ ਤੇ ਗੱਲਬਾਤ ਕੀਤੀ ਸੀ। ਆਓ ਹੁਣ ਵੇਖਦੇ ਹਾਂ ਕਿ ਛੇ ਮਹੀਨੇ ਦੇ ਬਾਅਦ ਸੱਤਾ ਪਲਟਣ ਦੇ ਬਾਅਦ ਆਖਰ ਕੀ ਕੁਝ ਬਦਲਾਅ ਆਏ ਨੇ ਜਾਂ ਫਿਰ ਮੰਗਾਂ ਉੱਥੇ ਦੀਆਂ ਉੱਥੇ ਹੀ ਨੇ ਜਾਂ ਫਿਰ ਉਹ ਹੁਣ ਗੱਲਬਾਤ ਤੋਂ ਬਾਅਦ ਪੂਰੀਆਂ ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ। ਆਓ ਗੱਲਬਾਤ ਕਰੀਏ। ਰਾਮ ਰਾਮ ਜੀ, ਆਪਣਾ ਸ਼ੁਭ ਨਾਮ ਜੀ?
ਰਾਮ ਰਾਮ ਜੀ। ਮੇਰਾ ਨਾਮ ਰਮੇਸ਼ ਹੈ ਜੀ।
ਅੱਛਾ ਰਮੇਸ਼ ਜੀ, ਛੇ ਮਹੀਨੇ ਹੋ ਗਏ ਨੇ ਹੁਣ ਰਾਜਸਥਾਨ 'ਚ ਸਰਕਾਰ ਬਣੀ ਨੂੰ, ਕਿੰਨਾ ਕੁ ਫਰਕ ਵੇਖਦੇ ਹੋ ਪਹਿਲਾਂ ਤੇ ਹੁਣ ਨਾਲੋਂ?
ਹਾਂਜੀ ਹਾਂਜੀ ਹਾਂਜੀ। ਸਾਨੂੰ ਤਾਂ ਸਰ ਜੀ ਕੁਛ ਨਹੀਂ ਫਰਕ ਪਿਆ। ਆਹ ਤੁਹਾਡੇ ਸਾਹਮਣੇ ਹੈ, ਧੁੱਪ 'ਚ ਬੈਠੇ ਹੈ, ਠੀਕ ਹੈ। ਇੱਕ ਤਾਂ ਸਾਡਾ ਅੱਡਾ ਮਨਜ਼ੂਰ ਨਹੀਂ ਹੋਈ ਜਾਂਦਾ, ਠੀਕ ਹੈ।
ਅੱਛਾ ਜੀ।
ਬਾਕੀ ਦੇਖ ਲਓ ਤੁਸੀਂ, ਕੋਈ ਸੁਵਿਧਾ ਨਹੀਂ ਇੱਥੇ ਪਾਣੀ ਦੀ ਜਾਂ ਕੋਈ ਸ਼ੈੱਡ ਦੀ, ਕੋਈ ਸੁਵਿਧਾ ਨਹੀਂ ਹੈ।
ਇੱਕ ਸਾਨੂੰ ਕੋਈ ਸੁਵਿਧਾ ਨਹੀਂ ਗੀ।
ਤੇ ਅੱਡਾ ਜਿਹੜਾ ਮਨਜ਼ੂਰ ਤੁਸੀਂ ਕਰਾਉਣ ਲੱਗੇ ਹੋਏ ਹੋ, ਇਹ ਕਿੰਨੇ ਕੁ ਦੇਰ ਦੀ ਇਹ ਮੰਗ ਲਟਕ ਰਹੀ ਹੈ?
ਹਾਂਜੀ। ਆਹ ਤਾਂ ਬਾਈ ਜੀ ਘੱਟੋ ਘੱਟ ਵੀ ਤਿੰਨ ਚਾਰ ਸਾਲ ਹੋ ਗਏ।
ਤਿੰਨ ਚਾਰ ਸਾਲ ਹੋ ਗਏ ਭਾਜੀ।
ਠੀਕ ਹੈ।
ਪਹਿਲਾਂ ਵੀ ਐਮ ਐਲ ਏ ਆਇਆ, ਨਹੀਂ ਸੁਣਾਈ ਹੋਈ।
ਪਹਿਲੇ ਸੁਣਾਈ ਨਹੀਂ ਨਾ, ਐਤਕੀ ਸੁਣਾਈ ਹੋਈ ਸਾਡੀ।
ਅੱਛਾ ਜੀ। ਤੇ ਹੁਣ ਨਵੇਂ ਵਿਧਾਇਕ ਬਣੇ ਨੇ ਜੈਦੀਪ ਬਿਹਾਨੀ ਜੀ, ਉਹਨਾਂ ਦੇ ਨਾਲ ਵੀ ਕੋਈ ਚਰਚਾ ਹੋਈ ਹੈ ਇਹਦੇ ਤੇ?
ਉਹਨਾਂ ਨਾਲ ਹੋਈ ਹੈ, ਸਾਡੇ ਪ੍ਰਧਾਨ ਜੀ ਦੀ ਚਰਚਾ ਹੋਈ ਹੈ।
ਸਾਡੇ ਇਸ਼ੂ ਪ੍ਰਧਾਨ ਜੀ ਹੈਗੇ ਆ ਮੈਨ ਵੱਡੇ।
ਉਹ ਕਹਿੰਦੇ ਹੈ ਕਰਾਵਾਂਗੇ, ਤੁਹਾਡੇ ਨਾਲ ਹੈ।
ਅੱਛਾ ਜੀ,
ਹਜੇ ਮੰਨ ਲਓ ਕਿ ਥੋੜ੍ਹਾ ਟਾਈਮ ਹੀ ਹੋਇਆ, ਥੋੜ੍ਹਾ ਵੇਟ ਹੋਰ ਕਰਦੇ ਹਾਂ, ਨਹੀਂ ਤਾਂ ਫਿਰ ਦੁਬਾਰਾ ਗੱਲਬਾਤ ਕਰਾਂਗੇ ਕੋਈ।
ਠੀਕ ਹੈ, ਠੀਕ ਹੈ ਜੀ। ਅੱਛਾ, ਹੁਣ ਤੁਸੀਂ ਦੱਸੋ ਆਪਣੀ ਗੱਲ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਆਪਣਾ ਹੀ ਮੰਗ ਭਾਜੀ ਸਾਡੀ ਤੋਂ ਹੈ, ਸਾਡਾ ਸਟੈਂਡ ਮਨਜ਼ੂਰ ਹੋ ਜੇ, ਸਾਨੂੰ ਸੁਵਿਧਾ ਪਾਣੀ ਦੀ ਸੁਵਿਧਾ ਮਿਲ ਜੇ ਨਾ, ਸਾਨੂੰ ਕੋਈ ਚੀਜ਼ ਦੀ ਦਿੱਕਤ ਨਹੀਂ ਆਉਣੀ ਚਾਹੀਦੀ ਹੈ।
ਹੂੰ ਹੂੰ ਜੀ।
ਸਾਡੇ ਇੱਥੇ ਹੈਗੇ ਆ, ਇੱਕ ਤੋਂ ਰਾਤ ਨੂੰ ਦਾਰੂ ਪੀਣ ਵਾਲੇ ਵਾਧੂ ਆਉਂਦੇ ਹੈਗੇ, ਲੜਾਈਆਂ ਹੀ ਵਾਧੂ ਹੁੰਦੀ ਹੈ, ਕਿਉਂਕਿ ਸਾਨੂੰ ਸੁਵਿਧਾ ਨਹੀਂ ਗੀ, ਕਿ ਸਾਰੇ ਡਰਾਈਵਰ ਸਾਡੇ ਘਰੇ ਸਾਰੇ ਟੱਪ ਜਾਂਦੇ ਇਸ ਟਾਈਮ ਅੱਠ ਵਜੇ ਤੋਂ ਬਾਅਦ।
ਅੱਛਾ ਜੀ। ਹੂੰ ਹੂੰ ਜੀ।
ਉਹਦੇ ਬਾਅਦ ਰਾਤ ਨੂੰ ਆਉਂਦੀ ਕੋਈ ਸਾਈਆਂ ਸੂਈਆਂ, ਉਹ ਤੋਂ ਸਾਨੂੰ ਬਹੁਤ ਡਰ ਹੈਗਾ ਇਸ ਚੀਜ਼ ਦਾ।
ਅੱਛਾ ਜੀ, ਠੀਕ ਹੈ। ਯਾਨੀ ਰਾਤ ਨੂੰ ਸਿਕਿਉਰਿਟੀ ਦਾ ਵੀ ਕੋਈ ਪ੍ਰਬੰਧ ਨਹੀਂ ਇੱਥੇ,
ਕੋਈ ਪ੍ਰਬੰਧ ਨਹੀਂ ਹੈ ਭਾਜੀ,
ਹਾਂ, ਕੋਈ ਨਹੀਂ ਹੈ
ਪਹਿਰੇਦਾਰ ਕੋਈ ਨਹੀਂ ਆਉਂਦਾ ਇੱਥੇ?
ਕੋਈ ਨਹੀਂ ਜੀ, ਗਾਰਡ ਵਗੈਰਾ ਕੁਛ ਨਹੀਂ ਗਾ।
ਇੱਥੇ। ਕਈ ਵਾਰ ਗੱਡੀ ਗੁੱਡੀ ਵੀ ਤੋੜ ਦਿੰਦੇ ਹੋਰ।
ਬਿਲਕੁਲ ਹੀ ਐਸੀ ਦੇ ਅੰਦਰ ਇੱਥੇ ਕੋਈ ਇਸਤਰੀ, ਕੋਈ ਲੇਡੀਜ਼ ਹੈ, ਉਹਦੇ ਵਾਸਤੇ ਕੋਈ ਵਿਵਸਥਾ ਹੈ ਇਹ ਜਿਹੀ ਹੈ ਨਹੀਂ ਹੈ ਵੀ ਜੇ ਸਹੂਲਤ ਕੀਤੀ ਜਾਵੇ। ਕੋਈ ਬਾਹਰੋਂ ਅੰਦਰੋਂ ਜਿਹੜੀ ਆਉਂਦੀ ਹੈ ਵੀ ਲੜਾਈ ਝਗੜਾ ਹੁੰਦੇ, ਦਾਰੂ ਪੀਂਦੇ, ਗਲਾਈ ਗਲੋਚ ਕੱਢਦੇ ਰਹਿੰਦੇ ਹੈ, ਬਦਤਮੀਜ਼ੀ ਨਾਲ ਬੋਲਦੇ ਜਾਂ ਕੋਈ ਡਰਾਈਵਰ ਬੋਲਦਾ ਜਾਂ ਉਹਦੇ ਵਾਸਤੇ ਐਕਸ਼ਨ ਚੱਕਣਾ ਜ਼ਰੂਰੀ ਹੈ।
ਲੜਾਈ ਪੜਾਈ ਹੋ ਜਾਂਦੀ, ਮਿੱਟੀ ਹੋ ਜਾਂਦਾ ਸਿੱਧਾ।
ਜੀ ਜੀ।
ਉਹ ਲੜਾਈ ਭਰਾਈ ਹੋ ਜਾਂਦੀ, ਇੱਥੇ ਕੋਈ ਵੀ ਨਹੀਂ ਖੜਦਾ ਹੈਗਾ ਫਿਰ, ਤੇ ਗੱਡੀਆਂ ਦੇ ਸ਼ੀਸ਼ੇ ਭੰਨ ਦਿੰਦੇ ਆ।
ਹੂੰ
ਆਹ ਸਾਡੇ ਪ੍ਰਧਾਨ ਜੀ ਹੈ।
ਜੀ।
ਪ੍ਰਧਾਨ ਜੀ, ਰਾਮ ਰਾਮ ਜੀ।
राम राम जी।
ਅੱਛਾ ਜੀ, ਜਿਵੇਂ ਹੁਣ ਸਾਥੀਆਂ ਨੇ ਦੱਸਿਆ ਕਿ ਨਾ ਤਾਂ ਵੀ ਹਲੇ ਆਪਣਾ ਅੱਡਾ ਮਨਜ਼ੂਰ ਹੋਇਆ ਵਾ, ਇਹ ਵੀ ਲੰਬੀ ਸਮੇਂ ਤੋਂ ਮੰਗ ਚੱਲ ਰਹੀ ਹੈ।
हम्म
ਸ਼ੈੱਡ ਦਾ ਕੋਈ ਪ੍ਰਬੰਧ ਨਹੀਂ, ਪਾਣੀ ਦਾ, ਬਾਥਰੂਮ ਦਾ ਕੋਈ ਪ੍ਰਬੰਧ ਨਹੀਂ।
हम्म
ਅ, ਤੁਹਾਡੀ ਹੋਈ ਹੈ ਗੱਲ ਵਿਧਾਇਕ ਸਾਹਿਬ ਦੇ ਨਾਲ?
वही थी पहले, वो कह रहे थे भी करवा के देंगे आपको। वैसे तो हमारे पास में रजिस्टर नंबर है इसका स्टैंड का, और चल रही है वार्ता, और वो जयपुर से बात हो रही है, और काम हो जाएगा।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਅੱਛਾ, ਰੋਜ਼ਮਰਰਾ ਦੀ ਜ਼ਿੰਦਗੀ 'ਚ ਕੀ ਕੀ ਸਮੱਸਿਆਵਾਂ ਪੇਸ਼ ਆ ਰਹੀਆਂ ਇੱਥੇ?
समस्या तो ये है, कोई जैसे सवारी आती है ना तो उनको पूछताछ के हमको जाना पड़ता है। कई बार ऐसी सवारी आ जाती है, वो कहते हैं हमारी बहन है, ठीक है ना, आगे जाके पता चलता है भाई ये भगा के ले जा रहा है, उसमें हमारे को दिक्कत आ रही है।
ਅੱਛਾ ਜੀ। ਹੂੰ।
वो पुलिस वाले कह रहे हैं भैया आप हमारे पास में ले गए हो, रास्ते में जाके हमें पता चलता है।
ਅੱਛਾ ਜੀ। ਹੂੰ।
फिर वो हमारे को बुलाते हैं कि यार आपने हमारे कोर्ट कचहरी में लेके आना था, थाने में लेके आना था, उस टाइम हमारे को परेशानी आती है।
जी। हम्म। अच्छा, पुलिस तंत्र का जो अ, व्यवहार है वो ठीक है यहाँ पे?
हाँ वैसे ठीक है, कहने जो फ़ोन करते ही हमारी सहायता होती है पुलिस से, कोई बात होती है तो ट्रैफिक भी हमारा सहयोग करती है, थाने वाले भी हमारे सहयोग करते हैं, कहने से सब बढ़िया है।
जी जी। तो कुल मिला के कि क्या क्या चीज़ें हैं जो अभी ठीक होनी बाकी है?
अब जैसे यहाँ पे शाम को गुंडागर्दी होती है, ये जो रेहड़ियाँ लगती है मच्छी मुच्छी वाले, शाम को यहाँ पे शराब पीने वाले आ जाते हैं, ठीक है ना, शाम को काफ़ी भीड़ होती है, रेहड़ियाँ लगती है शराब की, और ये जो मच्छी वाले दारू वाले यहाँ बहुत काफ़ी आते हैं।
अच्छा जी। हम्म।
शाम को लड़ाई का झगड़ा का टाइम रहता है, हम शाम को चले जाते हैं, रात को रुकते नहीं हैं, रुकते हैं तो शाम को शराब भी आते हैं ज़्यादा।
शाम को लगभग सही आती है हमारे यहाँ।
ठीक है
शाम को सही आती है बुकिंग, सारी बसें रुक जाती है, उसके बाद में बुकिंग आती है, बुकिंग शाम को शराब भी आ जाते हैं, फिर हमारे को यहाँ परेशान करते हैं।
हाँ,
ਕਿਹਦੇ ਕਿਹਦੇ ਨਾਲ ਮੱਥਾ ਮਾਰੀ।
जी।
हाँ, किसी के साथ में हम लड़ाई कर नहीं सकते, तो वो तो पी हुई है, तो हम लड़ाई करते हैं तो फिर वो एक वो सात आठ जने इकट्ठे आ जाते हैं, ये परेशानी हमारे।
हम्म हम्म हम्म। जी। ठीक है।
जब लड़ाई कर भी लेंगे तो कल को हमारे को सहाई करके ले जाके कुछ भी कर सकते हैं।
हम्म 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 हम्म।
अगर हम लड़ाई कर सकते हैं किसी के साथ, अगले आएंगे बुकिंग करा के बाहर ले जाएंगे, वहाँ कुछ भी वारदात कर सकते हैं।
जी। तो सुरक्षा सुरक्षा की सबसे बड़ा अगर मुद्दा देखें तो सुरक्षा का मुद्दा है।
हाँ जी।
हाँ,
ਤਾਂ ਬਿਲਕੁਲ ਜੀ,
ਡਰਾਈਵਰ ਤਾਂ ਮਾਰਿਆ ਹੀ ਪਿਆ ਹੈਗਾ, ਡਰਾਈਵਰ ਦੀ ਤਾਂ ਕੀ ਹੈ, ਡਰਾਈਵਰ ਮਾੜੀ ਤਾਂ ਸਾਈਡ ਕਰਕੇ ਲੈ ਗਏ।
ਗੱਲਬਾਤ ਆਪਾਂ ਕੀਤੀ ਹੈ ਇਸ ਵੇਲੇ ਯੂਨੀਅਨ ਦੇ ਨਾਲ, ਔਰ ਇਹ ਜੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਹ ਸ਼੍ਰੀ ਗੰਗਾਨਗਰ ਦੀਆਂ ਨੇ।
केदार जनता टैक्सी, केदार जनता टैक्सी स्टैंड से है।
ਹਾਂਜੀ ਜੀ। ਤਾਂ ਬਿਲਕੁਲ ਮਾਮਲੇ ਤੁਸੀਂ ਸੁਣ ਲਏ ਹੈ, ਔਰ ਵਿਧਾਇਕ ਸਾਹਿਬ ਨੂੰ ਵੀ ਇਹ ਜ਼ਰੂਰ ਪਹੁੰਚਦੀ ਕਰਨੀ ਹੈ ਵੀਡੀਓ ਕਿ ਇੱਕ ਤਾਂ ਇੱਥੇ ਪੱਕਾ ਸ਼ੈੱਡ ਕੋਈ ਨਹੀਂ ਹੈ। ਦੇਖੋ, ਧੁੱਪ ਬਹੁਤ ਹੈ, ਗਰਮੀ ਬਹੁਤ ਹੈ, ਔਰ ਇੰਨੀ ਗਰਮੀ ਦੇ ਵਿੱਚ ਸਿਰਫ ਦੋ ਚਾਰ ਰੁੱਖ ਲੱਗੇ ਨੇ ਜਿਨ੍ਹਾਂ ਦੀ ਛਾਂ ਹੈ, ਤਾਂ ਇੱਥੇ ਸ਼ੈੱਡ ਦਾ ਪ੍ਰਬੰਧ ਹੋਣਾ ਚਾਹੀਦਾ। ਦੂਜੀ ਗੱਲ ਕਿ ਰਾਤ ਸਮੇਂ ਜੇਕਰ ਇੱਥੇ ਕੁਝ ਪੁਲਿਸ ਮੁਲਾਜ਼ਮ ਸਿਕਿਉਰਿਟੀ ਦੇ ਲਈ ਹੋਣ ਤਾਂ ਜੋ ਲੜਾਈ ਝਗੜੇ ਦੀ ਸਥਿਤੀ ਨਾ ਬਣੇ, ਜਾਂ ਫਿਰ ਜੋ ਇਹ ਰੇਹੜੀਆਂ ਫੜੀਆਂ ਲੱਗਦੀਆਂ ਨੇ ਉਹਨਾਂ ਤੇ ਕੋਈ ਕਿਸੇ ਪ੍ਰਕਾਰ ਦੀ ਨਿਗਰਾਨੀ ਹੋਵੇ ਤਾਂ ਕਾਫੀ ਜ਼ਿਆਦਾ ਮਦਦ ਜੋ ਹੈ ਇਹਨਾਂ ਨੂੰ ਮਿਲ ਸਕਦੀ ਹੈ। ਬਾਕੀ ਪੀਣ ਦੇ ਪਾਣੀ ਦੇ ਪ੍ਰਬੰਧ, ਬਾਥਰੂਮ ਵਗੈਰਾ ਦੇ ਪ੍ਰਬੰਧ, ਇਹ ਹਲੇ ਵੀ ਮੰਗਾਂ ਲਟਕ ਰਹੀਆਂ ਨੇ, ਕਦੋਂ ਪੂਰੀਆਂ ਹੁੰਦੀਆਂ ਨੇ ਇਹ ਜ਼ਰੂਰ ਵੇਖਣ ਵਾਲਾ ਹੋਵੇਗਾ। ਕੈਮਰਾਮੈਨ ਰਮਨ ਦੇ ਨਾਲ ਮੈਂ ਪ੍ਰਦੀਪ ਧੀਮਾਨ, Public Guardian News ਲਈ।